ਗੇਮਾਂ ਕਰਾਂਗੇ ਅਸੀਂ, ਪ੍ਰਾਈਜ਼ਾਂ ਹੋਣਗੀਆਂ ਗੇਮਾਂ ਵਾਸਤੇ, ਜਾਗੋ ਰੇਸ ਹੋਊਗੀ ਸੀਨੀਅਰਸ ਤੇ ਯੂਥ ਵਾਸਤੇ ਤੇ ਇੱਕ ਪੱਗ ਟਾਈਂਗ ਦਾ ਕੰਪੀਟੀਸ਼ਨ ਹੋਊਗਾ।
Um ਉਦਣ ਲਈ ਅਸੀਂ ਛੋਲੇ ਭਟੂਰੇ ਖਾਣ ਲਈ ਰੱਖੇ ਹੋਏ ਐਂਡ ਸਾਰਾ ਕੁਝ ਫ੍ਰੀ ਆ, ਸਾਰਾ ਕੁਝ।
ਯੂਥ ਨਾਲ ਗੇਮਾਂ ਹੋਣਗੀਆਂ, ਕੁਛ ਵਾਟਰ ਵਾਲੀਆਂ ਗੇਮਾਂ ਹੋਣਗੀਆਂ, ਜਿਹੜੇ ਸੀਨੀਅਰਸ ਤੇ ਯੂਥ ਨਾਲ ਪੇਅਰ ਅਪ ਹੋਣਗੇ ਉਹ ਵੀ ਉਹ 'ਚ ਵੀ ਪਾਰਟੀਸਪੇਟ ਕਰ ਸਕਦੇ ਆ।
ਸੋ ਬੀਬੀਆਂ ਤੋਂ ਲੈ ਕੇ ਬੱਚੇ ਤੋਂ ਸਿਆਣੇ ਸਾਰੇ ਹੀ ਆ ਸਕਦੇ, ਅਸੀਂ ਸਾਰਿਆਂ ਦੇ ਕੁਛ ਰੱਖਿਆ ਆ। ਕਮਿਊਨਿਟੀ ਜਿੱਦਾਂ ਆਉਂਦੀ ਆ ਸਾਡੇ ਪ੍ਰੋਗਰਾਮ, ਸਾਨੂੰ ਇੰਨਾ ਹੀ ਬਹੁਤ ਸਾਥ ਹੋ ਜਾਂਦਾ ਕਿ ਲੋਕੀ ਜੋ ਅਸੀਂ ਪ੍ਰੋਗਰਾਮ ਕਰਦੇ ਹਾਂ ਉਹ ਪਸੰਦ ਕਰਦੇ, ਆਉਣਾ ਚਾਹੁੰਦੇ ਆ।
ਫਿਊਚਰ ਸਾਡਾ ਗੋਲ ਆਇਆ ਵੀ ਅਸੀਂ ਇੱਕ ਇਹੋ ਜਿਹਾ ਸਪੇਸ ਕ੍ਰੀਏਟ ਕਰੀਏ ਸੀਨੀਅਰਸ ਤੇ ਯੂਥ ਵਾਸਤੇ ਜਿੱਥੇ ਉਹ ਆ ਕੇ ਇੱਕ ਦੂਜੇ ਨਾਲ ਗੱਲ ਕਰ ਸਕਣ ਤੇ ਅਸੀਂ ਕਿਊਰੀਓਸਿਟੀ ਪੈਦਾ ਕਰੀਏ।
ਐਂਡ ਇਸ ਸਾਲ ਅਸੀਂ ਆਪਣੀ ਇੰਟਰਨਲ ਟੀਮ ਵੀ ਚਾਰ ਪੰਜ ਹੋਰ ਮੈਂਬਰ ਐਡ ਕੀਤੇ ਆ ਐਂਡ ਬਾਕੀ ਸਾਡੀ ਅਸੀਂ ਵਲੰਟੀਅਰ ਟੀਮ ਦੇ ਵਿੱਚ ਐਟ ਲੀਸਟ ਵੀਹ ਟੂ ਤੀਹ ਯੂਥ।
ਸਾਡਾ ਸਾਰਾ ਖਾਣ ਪੀਣ ਨੂੰ ਫ੍ਰੀ ਆ, ਅ, ਸਾਰੀਆਂ ਐਕਟੀਵਿਟੀਜ਼ ਫ੍ਰੀ ਆ। ਸਟ੍ਰਾਬੇਰੀ ਹਿੱਲ ਪਾਰਕ ਪਚੱਤਰ ਐਵਨਿਊ ਤੇ ਛਿਆਸਠ ਐਵਨਿਊ, ਅੱਸੀ ਐਵਨਿਊ ਦੇ ਵਿਚਾਲੇ ਆ, ਇੱਕ ਸੌ ਚੌਵੀ ਸਟਰੀਟ ਤੇ।
ਸੋ ਸਾਡਾ ਮੇਲੇ ਦਾ ਨਾਮ ਹੀ ਆਪਣਾ ਮੇਲਾ ਹੈ। ਸੋ ਆਪਾਂ ਪੰਜਾਬੀ ਸੂਟ ਸਾਰਾ ਕੁਛ, ਨਵੇਂ ਨਵੇਂ ਸੂਟ ਕੱਢ ਕੇ ਪਾ ਕੇ ਲੈ ਕੇ ਆਉਣੇ ਆ ਐਂਡ ਕੁੜਤੇ ਪਜਾਮੇ ਸਾਰਾ ਕੁਛ, ਐਂਡ ਬਾਕੀ ਸਾਰੇ ਉੱਥੇ ਜ਼ਰੂਰ ਪਹੁੰਚਿਓ, ਅਸੀਂ ਸਾਰਿਆਂ ਦੀ ਉੱਥੇ ਉਡੀਕ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ। ਪੰਜ ਜੁਲਾਈ ਨੂੰ ਜੈਨ ਕਨੈਕਟ ਦੀ ਟੀਮ ਲੈ ਕੇ ਆ ਰਹੀ ਹੈ ਆਪਣਾ ਮੇਲਾ। ਇਸ ਆਪਣੇ ਮੇਲੇ ਵਿੱਚ ਕੀ ਕੁਝ ਹੋਏਗਾ ਖਾਸ, ਟੀਮ ਮੈਂਬਰ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਤੋਂ ਜਾਣਦੇ ਹਾਂ। ਹਾਂਜੀ ਅ, ਗੁਰਸ਼ਰਨ ਸਿੰਘ ਬਰਾੜ ਜੀ, ਸਭ ਤੋਂ ਪਹਿਲਾਂ ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਇਸ ਮੇਲੇ ਦੇ ਵਿੱਚ ਜਿਹੜਾ ਆਪਣਾ ਮੇਲਾ ਕਰਵਾ ਰਹੇ ਹੋ, ਇਹਦੇ ਵਿੱਚ ਕੀ ਕੁਝ ਖਾਸ ਹੋਣ ਜਾ ਰਿਹਾ?
ਹਾਂਜੀ, ਇਹਦੇ 'ਚ ਐਕਟੀਵਿਟੀਜ਼ ਹੋਣਗੀਆਂ, ਖਾਣ ਪੀਣ ਨੂੰ ਫ੍ਰੀ ਹੋਊਗਾ ਫੂਡ ਤੇ ਗੇਮਾਂ ਕਰਾਂਗੇ ਅਸੀਂ, ਪ੍ਰਾਈਜ਼ਾਂ ਹੋਣਗੀਆਂ ਗੇਮਾਂ ਵਾਸਤੇ। ਸਾਡਾ ਜਿਵੇਂ ਮੇਨ ਗੇਮਾਂ ਹੈਗੀਆਂ, ਇੱਕ ਤਾਂ ਜਾਗੋ ਰੇਸ ਹੋਊਗੀ ਸੀਨੀਅਰਸ ਤੇ ਯੂਥ ਵਾਸਤੇ ਤੇ ਇੱਕ ਪੱਗ ਟਾਈਂਗ ਦਾ ਕੰਪੀਟੀਸ਼ਨ ਹੋਊਗਾ। ਸਾਡੀਆਂ ਦੋ ਮੇਨ ਚੀਜ਼ਾਂ ਗੇਮਾਂ ਨੇ ਉਹ ਦਿਨ ਵਾਸਤੇ, ਤੇ ਬਾਕੀ ਸਾਰੇ ਆਇਓ ਤੇ ਉੱਥੇ ਮਿਲਾਂਗੇ।
ਹਮ। ਜੀ ਹਾਂਜੀ ਮਨਪ੍ਰੀਤ, ਅ, ਤਿਆਰੀ ਬਹੁਤ ਸਾਰੀ ਹੋ ਚੁੱਕੀ ਹੋਈ ਹੈ, ਬਟ ਹੁਣ ਪੰਜ ਦਿਨ ਸਿਰਫ ਰਹਿ ਗਏ ਨੇ ਤੁਹਾਡੇ ਕੋਲ, ਰਾਈਟ? ਤਾਂ ਹੁਣ ਤੱਕ ਜਿਹੜਾ ਓਵਰਆਲ ਸਾਰਾ ਕੁਝ ਤਿਆਰ ਹੈ, ਵੋਲੰਟੀਅਰਸ ਤਿਆਰ ਹੈ, ਤੇ ਕੀ ਕੀ ਖੇਡਾਂ ਇੱਥੇ ਹੋਰ ਕਰਵਾ ਰਹੇ ਹੋ?
ਸੋ ਸਾਰਾ ਕੁਛ ਤਿਆਰ ਹੈ, ਅਸੀਂ ਹੁਣ ਹੁਣ ਸਾਰਿਆਂ ਦੀ ਵੇਟ ਕਰਦੇ ਕਿ ਸਾਰੇ ਪਹੁੰਚਣ। um ਉਦਣ ਲਈ ਅਸੀਂ ਛੋਲੇ ਭਟੂਰੇ ਖਾਣ ਲਈ ਰੱਖੇ ਹੋਏ ਐਂਡ ਸਾਰਾ ਕੁਛ ਫ੍ਰੀ ਆ, ਸਾਰਾ ਕੁਛ ਉੱਥੇ। ਉਦਣ ਅਸੀਂ ਕਰੋਸ਼ੀਏ ਨੂੰ ਜਿੱਦਾਂ ਕਰੋਸ਼ੀਏ ਬੁਣਦੇ ਸੀ, ਪੀੜ੍ਹੀਆਂ ਜਿੱਦਾਂ ਬੁਣਦੇ ਸੀਗੇ, ਉਦਣ ਮੱਖਣੀ ਬਣਾਉਣ ਦਾ ਵੀ ਸਟੇਸ਼ਨ ਹੋਣਾ ਸਾਡਾ, ਫ੍ਰੀ ਮਹਿੰਦੀ ਹੋਣੀ ਆ, um ਬੱਚਿਆਂ ਲਈ ਖੇਡਾਂ ਐਂਡ then ਬਹੁਤ ਕੁਛ ਅਸੀਂ ਤਿਆਰ ਕੀਤਾ ਆ ਐਂਡ ਉਦਣ ਸਾਰਿਆਂ ਨੇ ਜ਼ਰੂਰ ਪਹੁੰਚਣਾ।
ਹੂੰ ਜੀ ਜੀ ਅੱਛਾ ਗੁਰਸ਼ਰਨ, ਅ, ਬੀਬੀਆਂ ਵਾਸਤੇ ਤਾਂ ਬਹੁਤ ਕੁਛ ਇੱਥੇ ਹੈਗੇ ਆ ਖੇਡਾਂ, ਤੇ ਜਿਹੜੇ ਆਪਣੇ ਭਰਾਵਾਂ ਨੇ ਪਹੁੰਚਣਾ ਉਹਨਾਂ ਵਾਸਤੇ ਕੀ ਗੇਮਸ ਹੋਣਗੀਆਂ?
ਉਹਨਾਂ ਦਾ ਮੇਨ ਇੱਕ ਤਾਂ ਪੱਗ ਟਾਈਂਗ ਵਾਲਾ ਸਟੇਸ਼ਨ ਆ ਤੇ ਜਿਹੜੇ ਪਾਰਟੀਸਪੇਟ ਕਰਨਗੇ ਉਹਨਾਂ ਨੂੰ ਪ੍ਰਾਈਜ਼ ਮਿਲੂਗਾ, ਤੇ ਬਾਕੀ ਜਿਹੜਾ ਆਹ ਪੀੜ੍ਹੀਆਂ ਮੇਕਿੰਗ ਵਾਲਾ ਸਟੇਸ਼ਨ ਆ ਉਹ ਵੀ ਆਪਣੇ ਪਾਰਟੀਸਪੇਟ ਕਰ ਸਕਦੇ ਆ।
ਓਕੇ। ਹੂੰ ਹੂੰ
ਤੇ ਬਾਕੀ ਜਿਹੜੀਆਂ ਯੂਥ ਨਾਲ ਗੇਮਾਂ ਹੋਣਗੀਆਂ, ਕੁਛ ਵਾਟਰ ਵਾਲੀਆਂ ਗੇਮਾਂ ਹੋਣਗੀਆਂ। ਜਿਹੜੇ ਸੀਨੀਅਰਸ ਅਤੇ ਯੂਥ ਨਾਲ ਪੇਅਰ ਅਪ ਹੋਣਗੇ, ਉਹ ਵੀ ਉਹ 'ਚ ਵੀ ਪਾਰਟੀਸਪੇਟ ਕਰ ਸਕਦੇ ਆ।
ਜੀ, ਅੱਛਾ, ਇਹਦੇ 'ਚ ਹਰ ਮਤਲਬ ਕਹਿ ਲਓ ਕਿ ਏਜ ਗਰੁੱਪ ਪਹੁੰਚ ਸਕਦਾ ਹੈ, ਯਾਨੀ ਸਿਆਣੇ, ਬੱਚੇ, ਯੰਗ ਅਡਲਟਸ ਜਿੰਨੇ ਵੀ ਆ, ਉਹ ਸਭ ਇਨਵੋਲਵ ਹੋ ਸਕਦੇ ਨੇ?
ਹਾਂਜੀ।
ਹਾਂਜੀ, ਅਸੀਂ ਤਾਂਹੀਓ ਇੱਦਾਂ ਕੀਤਾ ਕਿ ਸਾ ਆਪਣਾ ਮੇਲਾ ਸਾਰੇ ਪਹੁੰਚ ਸਕਣ ਐਂਡ ਸਾਰੇ ਕਿਸੇ ਚੀਜ਼ ਦੇ ਵਿੱਚ ਪਾਰਟਿਸਿਪੇਟ ਕਰ ਸਕਣ।
ਹੂੰ
ਸੋ ਬੀਬੀਆਂ ਤੋਂ ਲੈ ਕੇ ਬੱਚੇ ਤੋਂ ਸਿਆਣੇ ਸਾਰੇ ਆ ਸਕਦੇ, ਅਸੀਂ ਸਾਰਿਆਂ ਦੇ ਕੁਛ ਰੱਖਿਆ ਆ।
ਹੂੰ ਜੀ, ਅੱਛਾ ਮਨਪ੍ਰੀਤ, ਇਹ ਪੰਜਵੀਂ ਵਾਰ ਤੁਸੀਂ ਮੇਲਾ ਕਰਾ ਰਹੇ ਹੋ। ਬਾਕੀ ਦੇ ਮੇਲੇ ਜਿੰਨੇ ਵੀ ਹੁਣ ਚਾਰ ਕਰਵਾਏ ਆ, ਉਹਨਾਂ ਤੋਂ ਅਲੱਗ ਜਿਹੜਾ ਇਹ ਪੰਜਵਾਂ ਮੇਲਾ ਕਿਵੇਂ ਹੋ ਸਕਦਾ?
ਇਸ ਮੇਲੇ ਦੇ ਵਿੱਚ ਅਸੀਂ ਪਹਿਲੀ ਵਾਰ ਇੱਕ ਫਰੈਸ਼ ਜਿਹੜੀ ਮੱਖਣੀ ਬਣਾਉਣ ਦਾ ਸਟੇਸ਼ਨ, ਉਹ ਸਾਡਾ ਪਹਿਲੀ ਵਾਰ ਕਰਨ ਦਾ ਤਰੀਕਾ ਹੈ, ਸੋ ਦੇਖਾਂਗੇ ਕਿੱਦਾਂ ਹੁੰਦਾ।
ਓਕੇ, ਹਾਂ।
ਐ ਨਾਲ ਇਸ ਸਾਲ ਅਸੀਂ ਪਹਿਲੀ ਵਾਰ ਇਸ ਵਾਰ ਕਰੋਸ਼ੀਆ ਵੀ ਬੁਣਨਾ ਹੈ, ਕਿਉਂਕਿ ਕਰੋਸ਼ੀਆ ਨਾਲ ਲੋਕੀ ਬਹੁਤ ਬੁਣਦੇ ਹੁੰਦੇ ਸੀ।
ਹੂੰ ਹੂੰ
ਐਂਡ ਬਾਕੀ ਅਸੀਂ ਹੁਣ ਖਾਣ ਪੀਣ ਦਾ ਥੋੜ੍ਹਾ ਇਸ ਵਾਰੀ ਜ਼ਿਆਦਾ ਕੀਤਾ, ਕਿਉਂਕਿ ਪਿਛਲੀ ਵਾਰੀ ਬਹੁਤ ਲੋਕੀ ਆਏ ਸੀਗੇ, ਉਸ ਹਿਸਾਬ ਦੇ ਨਾਲ ਆ।
ਹਾਂ। ਹੂੰ ਯਾ, ਓਕੇ। ਅੱਛਾ, ਮੱਖਣੀ ਬਣਾਉਣ ਦਾ ਸਟੇਸ਼ਨ ਜਿਹੜਾ ਉਹ ਕਾਫੀ ਇੰਟਰਸਟਿੰਗ ਕਿਹਾ ਜਾ ਰਿਹਾ, ਤੇ ਇਹਦੇ ਵਿੱਚ ਮਤਲਬ ਲੋਕਾਂ ਦਾ ਜਿਵੇਂ ਇੰਟਰਸਟ ਹੈ ਉਹ ਕਿਵੇਂ ਪੈਦਾ ਕਰਨਾ? ਕਿਉਂਕਿ ਮਧਾਣੀ ਮਧੂਣੀ ਸਾਰੀ ਜਿਹੜੀ ਹੈ, ਐਂਡ ਸਪੈਸ਼ਲੀ ਕੈਨੇਡੀਅਨ ਜਨਰੇਸ਼ਨ ਹੋ ਤੁਸੀਂ, ਰਾਈਟ, ਐਂਡ ਸਾਰੇ ਛੋਟੇ ਵੀ ਹੋ, ਤਾਂ ਇਹ ਸਾਰੀ ਮਤਲਬ ਤੁਹਾਨੂੰ ਕੌਣ ਗਾਈਡ ਮਤਲਬ ਕਰਦਾ ਹੈ ਕਿ ਤੁਸੀਂ ਇੱਦਾਂ ਦੀਆਂ ਚੀਜ਼ਾਂ ਲਿਆਓ, ਮਧਾਣੀ ਬਹੁਤ ਐਕਸਾਈਟਿੰਗ ਚੀਜ਼ ਹੋ ਸਕਦੀ ਹੈ ਸਾਰਿਆਂ ਵਾਸਤੇ?
ਕੁਛ ਤਾਂ ਬਾਕੀ ਅਸੀਂ ਸਾਡੀ ਸੀਨੀਅਰਸ ਕਮੇਟੀ ਆ, ਉਹਨਾਂ ਨੂੰ ਪੁੱਛ ਲੈਂਦੇ ਹੁੰਦੇ ਹਾਂ। ਬਾਕੀ ਜਦੋਂ ਹੋਰ ਇਵੈਂਟ ਹੁੰਦੇ ਆ, ਉਹ ਲੋਕ ਕ੍ਰਿਟੀਸਿਜ਼ਮ ਦੇ ਦਿੰਦੇ ਆ ਵੀ ਤੁਹਾਨੂੰ ਐਂ ਕਰਨਾ ਚਾਹੀਦਾ, ਐਂ ਕਰਨਾ ਚਾਹੀਦਾ, ਉਹ ਇਨਕੋਰਪੋਰੇਟ ਕਰ ਦਿੰਦੇ ਆ।
ਯਾ, ਹੂੰ
ਬਾਕੀ ਜਿਹੜਾ ਸਟੇਸ਼ਨ ਆ, ਉਹ 'ਚ ਪਾਰਟੀਸਪੇਟ ਅਸੀਂ ਐਂ ਕਰਾਵਾਂਗੇ ਵੀ ਜਿਹੜੇ ਪਹਿਲਾਂ ਤਾਂ ਯੂਥ ਕਰਨਗੇ, ਫਿਰ ਜਦੋਂ ਸੀਨੀਅਰਸ ਜਾਂ ਜਿਵੇਂ ਮਿਡਲ ਏਜ ਲੋਕ ਆ, ਜੋ ਦੇਖਣਗੇ ਵੀ ਇਹ ਚੱਜ ਨਾਲ ਨਹੀਂ ਕਰਦੇ ਜਵਾਕ, ਫਿਰ ਉਹ ਆਪ ਕਰਕੇ ਵੀ ਅਸੀਂ ਦਿਖਾਉਣੇ ਆ ਤੁਹਾਨੂੰ, ਫਿਰ ਉਹਦੇ ਨਾਲ ਇੰਟਰਸਟ ਪੈਦਾ ਕਰਾਂਗੇ ਅਸੀਂ।
ਓਕੇ, ਹਾਂ, ਬਿਲਕੁਲ, ਠੀਕ ਹੈ, ਓਕੇ।
ਹਾਂਜੀ।
ਅੱਛਾ ਮਨਪ੍ਰੀਤ, ਬਹੁਤ ਸਾਰੇ ਇਵੈਂਟ ਤੁਸੀਂ ਪਹਿਲਾਂ ਵੀ ਸਾਰੇ ਕਰਵਾਉਂਦੇ ਰਹਿੰਦੇ ਹੋ, ਹੈ ਨਾ, ਤੇ ਉਹਦੇ ਵਿੱਚ ਤੁਹਾਨੂੰ ਕਮਿਊਨਿਟੀ ਹੈਲਪ ਤੇ ਗਵਰਨਮੈਂਟ ਹੈਲਪ ਕਿੱਦਾਂ ਮਿਲਦੀ ਹੈ?
um I think community ਜਿੱਦਾਂ ਆਉਂਦੀ ਆ ਸਾਡੇ ਪ੍ਰੋਗਰਾਮ, ਸਾਨੂੰ ਇੰਨਾ ਹੀ ਬਹੁਤ ਸਾਥ ਹੋ ਜਾਂਦਾ ਕਿ ਲੋਕੀ ਜੋ ਅਸੀਂ ਪ੍ਰੋਗਰਾਮ ਕਰਦੇ ਹਾਂ ਉਹ ਪਸੰਦ ਕਰਦੇ, ਆਉਣਾ ਚਾਹੁੰਦੇ ਆ। ਐਂਡ then ਬਾਕੀ ਫਿਰ ਜਿੱਦਾਂ ਅਸੀਂ ਸਾਰੇ ਲਾਈਕ ਯੂਨੀਵਰਸਿਟੀ 'ਚ ਪੜ੍ਹਦੇ ਹਾਂ, ਸਾਡੇ ਸਕੂਲ ਸਾਡੀ ਸਪੋਰਟ ਕਰਦੇ ਆ um financially and even like resources ਦੇ ਨਾਲ ਕਿ ਕਿੱਦਾਂ ਪਲਾਨਿੰਗ ਕਰੀਦੀ ਆ।
ਹੂੰ
ਉਹਨਾਂ ਦਾ ਥੋੜ੍ਹਾ ਤਰੀਕਾ ਹੋਰ ਆ ਐਂਡ ਆਪਣਾ ਥੋੜ੍ਹਾ ਹੋਰ ਆ, ਸੋ ਅਸੀਂ ਮਿਕਸ ਮੈਚ ਕਰਕੇ ਸਾਰਾ ਕਰ ਲਈਦਾ।
ਯਾ, ਹਾਂ, ਹੂੰ ਓਕੇ।
ਯਾ।
ਗੁਰਸ਼ਨ, ਜੈਨ ਕਨੈਕਟ ਦੀ ਟੀਮ ਦਾ ਮਕਸਦ ਕੀ ਹੈ? ਮਤਲਬ ਤੁਸੀਂ ਕੀ ਗੋਲ ਲੈ ਕੇ ਚੱਲ ਰਹੇ ਹੋ ਇਨ ਫਿਊਚਰ, ਜੈਨ ਕਨੈਕਟ ਨੂੰ ਕਿੱਥੋਂ ਤੱਕ ਲੈ ਕੇ ਜਾਣਾ?
ਹਾਂਜੀ, ਸਾਡਾ ਮਕਸਦ ਸਾਡੇ ਨਾਮ 'ਚ ਹੀ ਆ, ਜਿਵੇਂ ਜਨਰੇਸ਼ਨਸ ਕਨੈਕਟ ਕਰਨੇ, ਪੀੜ੍ਹੀਆਂ ਜੋੜਨੀਆਂ। ਅਤੇ ਫਿਊਚਰ ਸਾਡਾ ਗੋਲ ਆਇਆ ਵੀ ਅਸੀਂ ਇੱਕ ਇਹੋ ਜਿਹਾ ਸਪੇਸ ਕ੍ਰੀਏਟ ਕਰੀਏ ਸੀਨੀਅਰਸ ਅਤੇ ਯੂਥ ਵਾਸਤੇ, ਜਿੱਥੇ ਉਹ ਆ ਕੇ ਇੱਕ ਦੂਜੇ ਨਾਲ ਗੱਲ ਕਰ ਸਕਣ ਅਤੇ ਅਸੀਂ ਕਿਊਰੀਓਸਿਟੀ ਪੈਦਾ ਕਰੀਏ, ਇੱਕ ਇਹੋ ਜਿਹਾ ਇੱਕ ਇਹੋ ਜਿਹਾ ਇਹੋ ਜਿਹਾ ਇਨਵਾਇਰਮੈਂਟ ਪ੍ਰੈਜ਼ੈਂਟ ਕਰੀਏ ਵੀ ਜਿੱਥੇ ਉਹ ਆ ਕੇ ਕੁਐਸਚਨਸ ਪੁੱਛ ਸਕਣ ਕਲਚਰ ਬਾਰੇ ਬਿਨਾਂ ਕੋਈ ਜੱਜਮੈਂਟ ਨਾਲ, without any judgment or without any like without uh, criticizing them anything and yeah.
ਹਾਂ, ਬਿਲਕੁਲ, ਮਤਲਬ ਬਹੁਤ ਛੋਟੇ ਛੋਟੀਆਂ ਚੀਜ਼ਾਂ ਦਾ ਵੀ ਧਿਆਨ ਰੱਖ ਕੇ ਚੱਲ ਰਹੇ ਹੋ। ਅੱਛਾ, ਤੁਹਾਡੀ ਹੁਣ ਟੀਮ ਜਿਹੜੀ ਹੈ ਉਹ ਪਹਿਲਾਂ ਨਾਲੋਂ ਕਿੰਨੀ ਕੁ ਜ਼ਿਆਦਾ ਵੱਧ ਹੋਈ ਹੈ? Because ਵਲੰਟੀਅਰ ਜਿਹੜੇ ਨੇ ਉਹ ਵੀ ਜੁੜਨੇ ਨਾਲ ਬਹੁਤ ਜ਼ਰੂਰੀ ਹੁੰਦੇ ਨੇ, ਐਂਡ ਸਪੈਸ਼ਲੀ ਜਿੱਥੇ ਕੋਈ ਵੀ ਕਿਸੇ ਨੂੰ ਇਹ ਨਹੀਂ ਵੀ ਮੇਰੀ ਡੈਜ਼ਿਗਨੇਸ਼ਨ ਇੱਥੇ ਕੀ ਹੈ, ਸਾਰੇ ਤੁਸੀਂ ਵਲੰਟੀਅਰ ਹੋ ਔਰ ਵਲੰਟੀਅਰ ਤਰੀਕੇ ਨਾਲ ਹੀ ਕੰਮ ਕਰਦੇ ਹੋ। ਸੋ ਇਹ ਸਾਰੀ ਚੀਜ਼ ਕਿੱਦਾਂ ਮੈਨੇਜ ਹੁੰਦੀ ਹੈ?
ਸੋ ਅਸੀਂ Like ਸ਼ੁਰੂ ਤੋਂ ਅਸੀਂ ਸਾਡੀ ਆਪਣੀ ਟੀਮ ਦਾ ਇਦਾਂ ਕੀਤਾ ਕਿ ਅਸੀਂ ਸਾਰੇ ਇਕੁਅਲ ਲੈਵਲ ਤੇ ਆ। ਭਾਵੇਂ ਜਦੋਂ ਅਸੀਂ ਪਲੈਨਿੰਗ ਵੀ ਕਰਦੇ, nobody is higher than one another, and I think ਉਹ ਇਹਦੇ ਵਿੱਚ ਅਸੀਂ ਸਾਰੇ ਕੋਲੈਬੋਰੇਟ ਸਭ ਤੋਂ ਵਧੀਆ ਕਰ ਸਕਦੇ ਹਾਂ। ਐਂਡ ਇਸ ਸਾਲ ਅਸੀਂ ਆਪਣੀ ਇੰਟਰਨਲ ਟੀਮ ਵੀ ਚਾਰ ਪੰਜ ਹੋਰ ਮੈਂਬਰ ਐਡ ਕੀਤੇ ਆ, ਐਂਡ ਬਾਕੀ ਸਾਡੀ ਅਸੀਂ ਵਲੰਟੀਅਰ ਟੀਮ ਦੇ ਵਿੱਚ ਐਟ ਲੀਸਟ ਵੀਹ ਟੂ ਤੀਹ ਯੂਥ ਅਸੀਂ ਰੱਖੇ ਇਸ ਸਾਲ ਇਕੱਲੇ ਮੇਲੇ ਦੇ ਵਿੱਚ ਹੈਲਪ ਕਰਨ ਲਈ। ਸੋ ਅਸੀਂ ਹੁਣ ਦੇਖਦੇ ਹਾਂ ਕਿੱਦਾਂ ਸਾਰਾ ਪ੍ਰੋਗਰਾਮ ਚੱਲਦਾ, ਬਟ ਯਾ ਯਾ
ਓਕੇ ਗੁਰਸ਼ਰਨ, ਸਾਰਿਆਂ ਨੇ ਜਿੱਥੇ ਪਹੁੰਚਣਾ ਹੈਗਾ, ਪਾਰਕਿੰਗ, ਇਹ ਉਹ ਬਾਕੀ ਸਾਰੇ ਅਰੇਂਜਮੈਂਟ ਉਹਨਾਂ ਨੂੰ ਦੱਸ ਦਿਓ, ਲੋਕੇਸ਼ਨ ਵੀ ਦੱਸ ਦਿਓ ਤੇ ਇਹ ਵੀ ਦੱਸ ਦਿਓ ਵੀ ਟਿਕਟ ਲੈਣੀ ਹੈ ਜਾਂ ਨਹੀਂ ਲੈਣੀ।
ਨਹੀਂ ਨਹੀਂ, ਫ੍ਰੀ ਆ ਸਾਡਾ ਸਾਰਾ, ਖਾਣ ਪੀਣ ਨੂੰ ਫ੍ਰੀ ਆ, ਅ, ਸਾਰੀਆਂ ਐਕਟੀਵਿਟੀਜ਼ ਫ੍ਰੀ ਆ। ਤੇ ਬਾਕੀ ਸਟ੍ਰਾਬੇਰੀ ਹਿੱਲ ਪਾਰਕ ਆ ਜੁਲਾਈ ਪੰਜ ਦੋ ਵਜੇ, ਤੇ ਮੇਨਲੀ ਉਹ ਅ, ਸਾਰੇ ਉਹ ਨੇਬਰਹੁੱਡ 'ਚ ਰਹਿੰਦੇ ਹੁੰਦੇ ਜਿਨ੍ਹਾਂ ਨੇ ਆਉਣਾ ਹੁੰਦਾ। ਜੇ ਤੁਸੀਂ ਦੂਰ ਰਹਿੰਦੇ ਹੋ, ਰੋਡ ਸਾਈਡ ਪਾਰਕਿੰਗ ਬਹੁਤ ਆ, ਜਾਂ ਤੁਹਾਡੇ ਰਿਲੇਟਿਵਸ ਕੋਈ ਰਹਿੰਦੇ ਹੋਣਗੇ ਉਹ ਏਰੀਏ 'ਚ, ਉੱਥੇ ਪਾਰਕ ਲਾ ਦਿਓ। ਤੇ ਬਾਕੀ ਅਮ, ਆਇਓ ਸਟ੍ਰਾਬੇਰੀ ਹਿੱਲ ਪਾਰਕ, ਪਚੱਤਰ ਐਵਨਿਊ ਤੇ ਛਿਆਸਠ ਐਵਨਿਊ, ਏਟੀ ਐਵਨਿਊ ਦੇ ਵਿਚਾਲੇ ਆ, ਇੱਕ ਸੌ ਚੌਵੀ ਸਟਰੀਟ ਤੇ।
ਓਕੇ ਮਨਪ੍ਰੀਤ, ਤੁਹਾਡਾ ਕੀ ਸਾਰਾ ਵੈਸੇ ਮੈਸੇਜ ਹੈ, ਸਪੈਸ਼ਲੀ ਜਿਨ੍ਹਾਂ ਨੇ ਆਣਾ ਹੈ, ਕੀ ਉਹ ਮਤਲਬ ਪੰਜਾਬੀ ਲਿਬਾਸ ਵਿੱਚ ਆਣ, ਮਤਲਬ ਕਿ ਸੂਟ ਵਗੈਰਾ ਪਾ ਕੇ ਆਣ, ਥੀਮ ਕੀ ਹੈ?
ਸੋ ਸਾਡਾ ਮੇਲੇ ਦਾ ਨਾਮ ਹੀ ਆਪਣਾ ਮੇਲਾ ਹੈ, ਸੋ ਆਪਾਂ ਪੰਜਾਬੀ ਸੂਟ ਸਾਰਾ ਕੁਝ, ਨਵੇਂ ਨਵੇਂ ਸੂਟ ਕੱਢ ਕੇ ਪਾ ਕੇ ਲੈ ਕੇ ਆਉਣੇ ਆ, ਐਂਡ ਕੁੜਤੇ ਪਜਾਮੇ ਸਾਰਾ ਕੁਝ, ਐਂਡ ਬਾਕੀ ਸਾਰੇ ਉੱਥੇ ਜ਼ਰੂਰ ਪਹੁੰਚਿਓ, ਅਸੀਂ ਸਾਰਿਆਂ ਦੀ ਉੱਥੇ ਉਡੀਕ ਕਰਾਂਗੇ।
Yeah, thank you so much.
Yeah, thank you.
ਚਲੋ ਜੀ, ਜੈਨ ਕਨੈਕਟ ਦੀ ਟੀਮ ਨੇ ਤਿਆਰੀ ਕਰ ਲਈ ਹੈ ਤੇ ਹੁਣ ਤਿਆਰੀ ਤੁਸੀਂ ਵੀ ਕਰ ਲਓ। ਪੰਜ ਜੁਲਾਈ ਨੂੰ ਦੋ ਵਜੇ ਮੇਲਾ ਸ਼ੁਰੂ ਹੋਣਾ ਹੈ, ਦੋ ਤੋਂ ਪੰਜ ਵਜੇ ਤੱਕ ਤੁਹਾਡੇ ਸਾਰਿਆਂ ਵਾਸਤੇ ਖੂਬ ਸਾਰਾ ਉੱਥੇ ਐਕਟੀਵਿਟੀਜ਼ ਹੋਣਗੀਆਂ। ਤੁਸੀਂ ਪਰਿਵਾਰ ਸਮੇਤ ਪਹੁੰਚ ਸਕਦੇ ਹੋ, ਬੱਚਿਆਂ ਲਈ ਵੀ ਐਕਟੀਵਿਟੀਜ਼ ਹੈ, ਵੱਡੇ ਸਿਆਣਿਆਂ ਵਾਸਤੇ ਵੀ ਹੈ, ਇੰਜੋਏ ਕਰ ਸਕਦੇ ਹੋ। ਵੈਸੇ ਵੀ ਛੁੱਟੀ ਵਾਲਾ ਦਿਨ ਹੈ, ਸੋ ਸਾਰੇ ਜਣੇ ਇਸ ਇਵੈਂਟ ਦਾ ਹਿੱਸਾ ਜ਼ਰੂਰ ਬਣਨਾ। ਕੈਮਰਾਮੈਨ ਅਮਿਤ ਪਨੇਸਰ ਦੇ ਨਾਲ ਸ਼ਰੀ ਗੌਰਵਾ, ਸਰੀ ਸਟੂਡੀਓ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।